ਮਿੱਤਰੋ ਪਿਆਰਿਓ, PSK media group ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਔਰ ਮੈਂ ਤੁਹਾਡਾ ਹੋਸਟ, ਤੁਹਾਡਾ ਦੋਸਤ paramjit Singh ਆਪ ਸਭ ਨੂੰ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ ਬੁਲਾਉਂਦਾ ਹਾਂ। ਅੱਜ 5 ਜੁਲਾਈ 2024 ਹੈ। 5 ਜੁਲਾਈ 2024 ਇੱਕ ਬਹੁਤ ਵੱਡਾ ਇਤਿਹਾਸਕ ਦਿਨ ਬਣ ਜਾਏਗਾ ਆਉਣ ਵਾਲੇ ਪੂਰੇ ਸਮੇਂ ਵਾਸਤੇ। ਇਹ ਗੱਲ ਮੈਂ ਕਿਉਂ ਕਹਿ ਰਿਹਾ, ਇਹ ਸ਼ਾਇਦ ਤੁਸੀਂ ਕੁਛ ਇੱਕ ਲੋਕ ਸਮਝ ਵੀ ਗਏ ਹੋਵੋਗੇ। ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੱਜ ਬੜੀ ਜੱਦੋ-ਜਹਿਦ ਦੇ ਬਾਅਦ ਮੈਂਬਰ ਆਫ ਪਾਰਲੀਮੈਂਟ, ਜਿਹੜੇ ਕਿ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਬਣੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ, ਬੜੀ ਜੱਦੋ-ਜਹਿਦ ਦੇ ਬਾਅਦ ਅੱਜ ਸੰਵਿਧਾਨ ਦੀ ਸਹੁੰ ਚੱਕਣ ਆਉਣਗੇ, ਦਿੱਲੀ ਆ ਚੁੱਕੇ ਨੇ। ਐਕਚੁਅਲੀ ਗੱਲ ਇਹ ਹੈ ਕਿ ਕੁਛ ਹੀ ਗੱਲਾਂ ਮੈਨੂੰ ਪਚਦੀਆਂ ਨਹੀਂ। ਮੈਂ ਪਹਿਲਾਂ ਵੀ ਦੋ ਕੁ ਵਾਰੀ ਵੀਡੀਓ ਬਣਾਈ ਸੀ, ਕਿਉਂਕਿ ਜਿਹੜਾ ਬੰਦਾ ਇੱਕ ਦੇਖੋ ਇੱਕ ਪਾਸੇ ਹਾਰਿਆ ਹੋਇਆ ਬੰਦਾ ਜਿਹੜਾ ਉਹਨੂੰ ਕਿੰਗ ਬਣਾ ਦਿੱਤਾ, ਰਾਜਾ ਬਣਾ ਦਿੱਤਾ, ਰਾਤੋਂ ਰਾਤ ਹੀ ਬਾਜੀ ਪਲਟ ਗਈ। ਪਰ ਇੱਕ ਬੰਦਾ ਇੰਨੇ ਵੱਡੇ ਮਾਰਜਨ ਦੇ ਨਾਲ ਜਿੱਤਿਆ ਹੋਵੇ, 4 ਲੱਖ ਤੋਂ ਉੱਪਰ ਵੋਟਾਂ, 4,04,430 ਵੋਟਾਂ, ਮੇਰਾ ਖਿਆਲ ਹੈ ਕਿ ਇੰਨੀਆਂ ਵੋਟਾਂ ਲੈ ਕੇ ਜਿੱਤਿਆ ਬੰਦਾ, ਉਹ ਬੰਦਾ ਆਪਣੀ ਸਜ਼ਾ ਪੂਰੀ ਕਰਨ ਦੇ ਬਾਵਜੂਦ ਵੀ ਜੇਲ੍ਹ ਦੇ ਵਿੱਚ ਬੈਠਾ। ਪਰ ਚਲੋ ਸ਼ੁਕਰ ਹੈ ਮਾਲਕ ਦਾ, ਸਰਕਾਰ ਨੂੰ ਥੋੜ੍ਹਾ ਜਿਹਾ ਤਰਸ ਆਇਆ ਔਰ ਮੇਰਾ ਖਿਆਲ ਹੈ ਕਿ ਇਹ ਕੰਮ ਕਰਨਾ ਹੀ ਪੈਣਾ ਸੀ, ਉਹਨਾਂ ਦੀ ਵੀ ਮਜਬੂਰੀ ਬਣ ਗਈ, ਕਿਉਂਕਿ ਜੇਕਰ ਇਹ ਕੰਮ ਨਾ ਕਰਦੇ, ਜਦੋਂ ਮਿਆਦ ਲੰਘ ਜਾਂਦੀ ਹੈ, ਜਿਹੜੀ ਸਹੁੰ ਚੱਕ ਸਮਾਗਮ ਦੀ ਮਿਆਦ ਹੁੰਦੀ ਹੈ, ਜਿੰਨੇ ਦਿਨ ਹੁੰਦੇ ਨੇ ਸੰਵਿਧਾਨ ਦੇ ਮੁਤਾਬਕ, ਜੇ ਉਹ ਦਿਨ ਟੱਪ ਜਾਂਦੇ ਨੇ ਔਰ ਇਹ ਲੋਕ ਉਹਨਾਂ ਨੂੰ ਪਰੋਲ ਤੇ ਨਹੀਂ ਲੈ ਕੇ ਆਉਂਦੇ, ਇਸ ਕਸਮ ਨਹੀਂ ਚੁਕਾਉਂਦੇ, ਤੇ ਉਹਨਾਂ ਨੂੰ ਪਤਾ ਸੀ ਕਿ ਪੰਜਾਬ ਦਾ ਮਾਹੌਲ ਬਹੁਤ ਵਿਗੜ ਜਾਏਗਾ। ਇਹ ਸੁਭਾਵਿਕ ਸੀਗਾ, ਇਸ ਤਰ੍ਹਾਂ ਹੋਣਾ ਹੀ ਸੀਗਾ, ਕਿਉਂਕਿ ਉਹਦੇ ਵਿੱਚ ਉਹਦਾ ਕੋਈ ਕਸੂਰ ਨਹੀਂ ਸੀਗਾ। ਜਾਂ ਤੇ ਉਹ ਖੁਦ ਸਹੁੰ ਚੱਕਣੀ ਨਾ ਚਾਹਵੇ, ਕੋਈ ਬਿਮਾਰ ਸ਼ਮਾਰ ਹੋ ਗਿਆ, ਕੋਈ ਬਹਾਨੇ ਬਣਾਉਂਦਾ, ਫਿਰ ਵੱਖਰੀ ਗੱਲ ਹੈ। ਪਰ ਇਹ ਸਰਕਾਰ ਵੱਲੋਂ ਲਾਈਆਂ ਪਾਬੰਦੀਆਂ ਕਰਕੇ ਲੇਟ ਹੈ। ਹੋਣਾ ਤੇ ਇਹ ਚਾਹੀਦਾ ਸੀਗਾ ਕਿ ਜਦੋਂ ਸਾਰੇ ਬਾਕੀ ਮੈਂਬਰਾਂ ਨੇ ਸਹੁੰ ਚੁੱਕੀ ਸੀ, ਉਸ ਸਮਾਗਮ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਹਾਜ਼ਰ ਹੋਣਾ ਚਾਹੀਦਾ ਸੀ, ਉਹਨਾਂ ਨੂੰ ਲੈ ਕੇ ਆਉਣਾ ਚਾਹੀਦਾ ਸੀਗਾ। ਮੈਨੂੰ ਬੜਾ ਉਸ ਦਿਨ ਮਹਿਸੂਸ ਹੋਇਆ ਜਿਸ ਦਿਨ ਪਾਰਲੀਮੈਂਟ ਵਿੱਚ ਉਸ ਬੰਦੇ ਦਾ ਨਾਮ ਅਨਾਉਂਸ ਕੀਤਾ, ਪਰ ਉੱਥੇ ਉਹ ਖੁਦ ਨਹੀਂ ਸਨ। ਮੈਂ ਸੈਂਸਿਟਿਵ ਜਿਹੇ ਤਰੀਕੇ ਨਾਲ ਉੱਦਣ ਮੈਂ ਹੋਰ ਤਰ੍ਹਾਂ ਹੋ ਗਿਆ ਕਿ ਯਾਰ ਇਸ ਤਰ੍ਹਾਂ ਕਿਉਂ ਹੈ, ਇੱਕ ਤੇ ਬੰਦਾ ਹੋਵੇ ਨਾ ਕਿ ਦੁਨੀਆ ਤੇ ਹੀ ਹੈ ਨੀਗਾ, ਫੇਰ ਤਾਂ ਵੱਖਰੀ ਗੱਲ ਆ। ਬੰਦਾ ਜੀਂਦਾ ਜਾਗਦਾ ਨੌਜਵਾਨ ਤੁਸੀਂ ਜੇਲ੍ਹ ਵਿੱਚ ਬਿਠਾ ਕੇ, ਕੀ ਡਿਬਰੂਗੜ੍ਹ ਤੋਂ ਇੰਨੀ ਸਿਕਿਉਰਿਟੀ ਦੇ ਨਾਲ ਆਉਣਾ ਸੀ ਉਸ ਬੰਦੇ ਨੇ, ਕਿ ਫੇਰ ਵੀ ਰਸਤੇ ਵਿੱਚ ਕੁਛ ਐਸਾ ਕਾਂਡ ਕਰ ਦਿੰਦਾ।
ਮੈਂ ਹੈਰਾਨ ਹਾਂ ایہناں گلاں توں۔ جدوں کھل ਕੇ گل کردے آں، فیر ਕਈ ਲੋਕੀ ਇਹ ਕਹਿੰਦੇ ਨੇ ਕਿ ਸੰਵਿਧਾਨ ਦੀ ਤੁਸੀਂ ਨਿਖੇਧੀ ਕਰਦੇ ਹੋ, ਸੰਵਿਧਾਨ ਨੂੰ ਝੁਠਲਾਉਂਦੇ ਹੋ। ਬਿਲਕੁਲ ਇਹੋ ਜਿਹੀ ਗੱਲ ਨਹੀਂ। ਸੰਵਿਧਾਨ ਨੂੰ ਅਸੀਂ ਨਹੀਂ ਝੁਠਲਾ ਸਕਦੇ, ਪਰ ਸਾਨੂੰ ਇਹ ਗੱਲ ਮੰਨਣੀ ਪਏਗੀ ਕਿ ਸਾਡੇ ਮੁਲਕ ਦੇ ਵਿੱਚ ਸੰਵਿਧਾਨ ਦੀ ਆੜ ਹੇਠ ਬਹੁਤ ਕੁਝ ਨਜਾਇਜ਼ ਹੁੰਦਾ ਹੈ। ਸੰਵਿਧਾਨ ਨੂੰ ਗਲਤ ਤਰੀਕੇ ਨਾਲ ਵਰਤਿਆ ਜਾਂਦਾ ਹੈ। ਸੰਵਿਧਾਨ ਗਲਤ ਨਹੀਂ ਹੈ, ਪਰ ਗਲਤ ਤਰੀਕੇ ਨਾਲ ਵਰਤਿਆ ਜਾਂਦਾ ਹੈ ਪਾਵਰ ਦੇ ਅਧੀਨ। ਕਹਿੰਦੇ ਨੇ ਨਾ ਕਿ ਜਿਸ ਕੀ ਲਾਠੀ ਉਸ ਕੀ ਭੈਂਸ। ਹਮੇਸ਼ਾ ਸਾਡੇ ਮੁਲਕ ਵਿੱਚ ਇਹੀ ਸੁਣਦੇ ਆਏ ਆਂ, ਸ਼ਾਇਦ ਜਿੰਨੀ ਦੇਰ ਜਿਉਂਦੇ ਆਂ ਇਹੀ ਕੁਝ ਸੁਣਦੇ ਰਵਾਂਗੇ। ਖੈਰ, ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਦਿੱਲੀ ਪਹੁੰਚੇ ਨੇ ਔਰ ਪਹੁੰਚੇ ਵੀ ਦੇਖ ਲਓ ਕਿੰਨੀਆਂ ਕੰਡੀਸ਼ਨਸ। ਮੈਂ ਦੋ ਕੁ ਵਾਰੀ ਪਹਿਲਾਂ ਵੀ ਗੱਲ ਕੀਤੀ ਸੀ ਕਿ ਇਹ ਗੱਲਾਂ ਪਚ ਹੀ ਨਹੀਂ ਰਹੀਆਂ। ਜਿਵੇਂ ਮੈਂ ਗੱਲ ਕੀਤੀ ਸੀ ਬਿੱਟੇ ਦੀ ਕਿ ਬਿੱਟਾ ਇੰਨੇ ਵੱਡੇ ਫਰਕ ਦੇ ਨਾਲ ਹਾਰਿਆ ਬੰਦਾ, ਉਸ ਬੰਦੇ ਨੂੰ ਰਾਜਾ ਬਣਾ ਦਿੱਤਾ ਗਿਆ ਰਾਤੋਂ ਰਾਤ। ਇੱਕ ਜੇ ਹੋਰ ਐਗਜ਼ਾਮਪਲ ਲਈਏ ਤੇ ਰਾਮ ਰਹੀਮ, ਬਾਬਾ ਤੇ ਮੈਂ ਕਹਿੰਦਾ ਨਹੀਂ ਕਦੇ ਉਸ ਬੰਦੇ ਨੂੰ, ਕਿਉਂਕਿ ਮੇਰੇ ਵਾਸਤੇ ਉਹ ਬੇਹੱਦ ਬੋਂਗਾ ਬੰਦਾ, ਬੇਹੱਦ ਕੂੜ ਬੰਦਾ। ਤੇ ਉਸ ਬੰਦੇ ਨੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਚਾਰ ਵਾਰੀ ਨਹੀਂ, ਮੇਰਾ ਖਿਆਲ ਹੈ ਕਿ ਨੌ ਵਾਰੀ ਉਹ ਬੰਦਾ ਪਰੋਲ ਤੇ ਆ ਚੁੱਕਾ, ਔਰ 40-40 ਦਿਨ ਵਾਸਤੇ, 50-50 ਦਿਨਾਂ ਵਾਸਤੇ, ਔਰ ਜੇਲ੍ਹ ਚੋਂ ਬਾਹਰ ਆ ਕੇ ਉਹ ਬੰਦਾ ਆਪਣੀ ਮਰਜ਼ੀ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ, ਬੇਸ਼ੱਕ ਉਹ ਵੀਡੀਓ ਜ਼ਰੀਏ ਸਤਸੰਗ ਕਰਦਾ, ਪਰ ਉਹ ਆਪਣੀ ਮਨ ਮਰਜ਼ੀ ਨਾਲ ਸਤਸੰਗ ਕਰਦਾ, ਆਪਣੀ ਮਰਜ਼ੀ ਨਾਲ ਸਾਰੀਆਂ ਐਕਟੀਵਿਟੀਜ਼ ਕਰਦੇ ਨੇ। ਗੱਲ ਕੀ ਹੈ ਕਿ ਸਰਕਾਰਾਂ ਹੱਥਾਂ ਦੇ ਵਿੱਚ ਨੇ ਉਹਨਾਂ ਦੇ। ਜਿਹੜੇ ਸਾਡੇ ਵੱਡੇ ਵੱਡੇ ਅਹੁਦਿਆਂ ਤੇ ਲੋਕੀ ਬੈਠੇ ਨੇ, ਇਹਨਾਂ ਦੀ ਬਦੌਲਤ ਬੈਠੇ ਨੇ, ਇਹ ਵੋਟ ਬੈਂਕ ਨੇ ਇਹਨਾਂ ਲੋਕਾਂ ਦੀ। ਇਸ ਕਰਕੇ ਉਹ ਜਦੋਂ ਚਾਹੇ ਉਹ ਪਰੋਲ ਤੇ ਜਾ ਸਕਦਾ। ਹੁਣ ਵੀ ਤੁਹਾਨੂੰ ਪਤਾ ਹੋਏਗਾ ਕਿ ਉਹਦੀ ਪਰੋਲ ਬੰਦ ਕੀਤੀ ਸੀ, ਉਹਨੇ ਫੇਰ ਦੁਬਾਰਾ ਬੇਨਤੀ ਕੀਤੀ ਹੋਈ। ਬੇਨਤੀ ਕਿ ਇਹਨਾਂ ਦੇ ਹੁਕਮ ਹੀ ਹੁੰਦੇ ਤਾਂ ਜਸਟ ਫਾਰਮੈਲਿਟੀ ਤੌਰ ਤੇ ਉਹਨੂੰ ਬੇਨਤੀ ਕਹਿ ਦਿੰਦੇ ਕਿ ਅਰਜ਼ੀ ਦਿੱਤੀ, ਐਪਲੀਕੇਸ਼ਨ ਦਿੱਤੀ। ਐਕਚੁਅਲੀ ਤੇ ਇਹਨਾਂ ਨੇ ਕਰ ਹੀ ਦੇਣਾ, ਪਰੋਲ ਫੇਰ ਦੇ ਹੀ ਦੇਣੀ ਉਹਨੂੰ, ਉਸ ਬੰਦੇ ਨੂੰ। ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਅੱਜ ਅਸੀਂ ਗੱਲ ਕਰਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਸਾਰੀਆਂ ਸ਼ਰਤਾਂ, ਜਿਹੜੀਆਂ ਸ਼ਰਤਾਂ ਰੱਖੀਆਂ ਨੇ, ਉਹ ਵੀ ਮੈਂ ਸੁਣ ਕੇ ਹੈਰਾਨ ਹੋ ਗਿਆ ਕਿ ਇੰਨੀਆਂ ਕੰਡੀਸ਼ਨ ਯਾਰ, ਰਾਮ ਰਹੀਮ ਵਰਗੇ ਜਾਂ ਉਹਦੇ ਵਰਗੇ ਹੋਰ ਬਹੁਤ ਸਾਰੇ ਲੋਕੀ ਜਿਹੜੇ ਨੇ ਕਤਲ ਕੀਤੇ ਹੋਏ ਨੇ, ਜਿਨ੍ਹਾਂ ਨੇ ਬਲਾਤਕਾਰ ਕੀਤੇ ਹੋਏ ਨੇ, ਜਿਨ੍ਹਾਂ ਦੀਆਂ ਇੱਦਾਂ ਦੀਆਂ ਮਤਲਬ ਉਹਨਾਂ ਨੇ ਕੰਮ ਕਰਕੇ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਭੇਜਿਆ ਹੋਇਆ, ਪਰ ਉਹ ਜਦੋਂ ਚਾਹੁੰਦੇ ਨੇ ਪਰੋਲ ਤੇ ਆਉਂਦੇ ਨੇ। ਤੇ ਜਿਹੜੇ ਇਸ ਵੇਲੇ ਮਿਨਿਸਟਰੀਆਂ ਤੇ ਵੀ ਬੈਠੇ ਨੇ, ਜਿਹੜੀ ਸਰਕਾਰ ਹੁਣ ਬਣੀ ਆ ਨਾ ਭਾਰਤ ਦੀ, ਉਹਨਾਂ ਦੇ 71 ਨੁਮਾਇੰਦਿਆਂ ਵਿੱਚੋਂ 21 ਜਿਹੜੇ ਬੰਦੇ ਨੇ, ਉਹਨਾਂ ਤੇ ਬਹੁਤ ਅਲੱਗ-ਅਲੱਗ, ਬਹੁਤ ਵੱਡੇ ਵੱਡੇ ਮੁਕੱਦਮੇ ਚੱਲਦੇ ਨੇ, ਪਰ ਮਿਨਿਸਟਰ ਬਣੇ ਹੋਏ ਨੇ।
ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਵੀ ਐਸਾ کم ਨਹੀਂ ਕੀਤਾ ਸੀ, ਨਾ ਤਾਂ ਉਸ ਬੰਦੇ ਨੇ ਕੋਈ ਬਲਾਤਕਾਰ ਕੀਤੇ ਹੋਏ ਨੇ, ਨਾ ਉਸ ਬੰਦੇ ਨੇ ਕਤਲ ਕੀਤੇ ਹੋਏ ਨੇ, ਨਾ ਉਸ ਬੰਦੇ ਨੇ ਕੋਈ ਇਹੋ ਜਿਹੇ ਭੜਕਾਊ ਬਿਆਨ ਦਿੱਤੇ ਨੇ ਕਿ ਬਹੁਤ ਵੱਡੇ ਦੰਗੇ ਹੋ ਸਕਦੇ ਸਨ। ਜੇ ਭੜਕਾਊ ਬਿਆਨਾਂ ਦੀ ਗੱਲ ਕਰੀਏ ਤੇ ਫੇਰ ਤੇ ਬਹੁਤ ਸਾਰੇ ਸਾਰੇ ਮਿਨਿਸਟਰ ਹੀ ਜੇਲ੍ਹਾਂ ਵਿੱਚ ਬੈਠੇ ਹੋਣੇ ਚਾਹੀਦੇ ਸੀ ਅੱਜ। ਯੂਪੀ ਦਾ ਮੁੱਖ ਮੰਤਰੀ, ਤੁਹਾਨੂੰ ਪਤਾ ਨਾ, ਉਹ ਬੰਦਾ ਐਦਾਂ ਦੇ ਬਿਆਨ ਦਿੰਦਾ, ਜਿਹੜੇ ਬੰਦੇ ਨੇ ਇੱਥੋਂ ਤੱਕ ਬਿਆਨ ਦਿੱਤੇ ਹੋਏ ਨੇ ਕਿ ਜੇ ਮੁਸਲਮਾਨ 10 ਹਿੰਦੂਆਂ ਨੂੰ ਮਾਰੇਗਾ ਤੇ ਉਹਦੀ ਜਗ੍ਹਾ ਫਿਰ ਅਸੀਂ 100-100 ਮੁਸਲਮਾਨਾਂ ਨੂੰ ਮਾਰਾਂਗੇ, ਸ਼ਰੇਆਮ ਕਹਿੰਦੇ ਮਾਰਾਂਗੇ। ਜੀ ਹਾਂ, ਜੋਗੀ ਅਦਿੱਤਿਆ, ਉਹਦੀ ਗੱਲ ਕਰ ਰਿਹਾ। ਉਸ ਬੰਦੇ ਦੇ ਬਿਆਨ ਜੇ ਕਦੇ ਤੁਸੀਂ ਸੁਣੋ ਨਾ, ਯੂਟਿਊਬ ਤੇ ਅਜੇ ਵੀ ਸਾਰਾ ਕੁਝ ਪਿਆ। ਉਸ ਬੰਦੇ ਨੂੰ ਤਾਂ ਫਿਰ ਕਦੇ ਰਿਹਾਅ ਹੋਣਾ ਹੀ ਨਹੀਂ ਚਾਹੀਦਾ, ਉਹ ਤਾਂ ਸਾਰੀ ਉਮਰ ਜੇਲ੍ਹਾਂ ਵਿੱਚ ਰਵੇ। ਜੇ ਤੁਸੀਂ ਇਸੇ ਹੀ ਕਰਕੇ ਅੰਮ੍ਰਿਤਪਾਲ ਸਿੰਘ ਜਾਂ ਫਿਰ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ, ਸਿਰਫ ਅੰਮ੍ਰਿਤਪਾਲ ਦੀ ਗੱਲ ਨਹੀਂ ਕਰਾਂਗੇ, ਉਹਨਾਂ ਦੇ ਨਾਲ ਹੋਰ ਬੜੇ ਸਾਥੀ ਉੱਥੇ ਜੇਲ੍ਹ ਦੇ ਵਿੱਚ ਨੇ, ਤੇ ਜੇ ਤੁਸੀਂ ਭੜਕਾਊ ਬਿਆਨਾਂ ਕਰਕੇ ਉਹਨਾਂ ਨੂੰ ਉੱਥੇ ਰੱਖਿਆ ਹੋਇਆ ਤੇ ਫੇਰ ਤਾਂ ਇੱਕ ਲਿਸਟ ਤੁਹਾਨੂੰ ਦਿੰਨੇ ਆ, ਉਹ ਸਾਰਿਆਂ ਨੂੰ ਕਰੋ ਅੰਦਰ। ਸ਼ਰਤਾਂ ਦੇਖੋ ਫੇਰ ਕੀ ਕੀ ਰੱਖੀਆਂ ਨੇ ਅੱਜ। ਮਤਲਬ ਉਹ ਬੰਦਾ ਆਪਣੇ ਪਰਿਵਾਰ ਦੇ ਨਾਲ ਫੋਟੋ ਵੀ ਨਹੀਂ ਕਰਾ ਸਕਦਾ, ਉਹ ਬੰਦਾ ਆਪਣੇ ਘਰ ਦਾ ਗੇੜਾ ਨਹੀਂ ਲਾ ਸਕਦਾ, ਉਹ ਬੰਦਾ ਮੀਡੀਆ ਦੇ ਸਾਹਮਣੇ ਨਹੀਂ ਆ ਸਕਦਾ, ਉਹ ਬੰਦਾ ਕੋਈ ਫੋਨ ਜ਼ਰੀਏ, ਕੋਈ ਆਡੀਓ, ਕੋਈ ਵੀਡੀਓ, ਕੋਈ ਰਿਕਾਰਡਿੰਗ ਜਾਂ ਆਪਣੇ ਦਿਲ ਦੀ ਗੱਲ, ਆਪਣਾ ਦੁੱਖ ਨਹੀਂ ਫਰੋਲ ਸਕਦਾ। ਤੁਸੀਂ ਕਿਉਂ ਨਹੀਂ ਉਹਨੂੰ ਇਹੋ ਜਿਹੀ ਇਜਾਜ਼ਤ ਦਿੰਦੇ ਵੀ ਤੁਸੀਂ ਅੱਜ ਬਾਹਰ ਆਏ ਹੋ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਸਿਕਿਉਰਿਟੀ ਤਾਂ ਆਲੇ ਦੁਆਲੇ ਹੋਣੀ ਆ। ਅਕਸਰ ਗੱਲ ਤੇ ਕਹਿਣ ਦਿੰਦੇ ਨਾ ਉਸ ਬੰਦੇ ਨੂੰ। ਇੰਨੀਆਂ ਕੰਡੀਸ਼ਨਸ, ਤੌਬਾ। Section C2 2C Punjab detention rule ਜਿਹੜਾ 1981 ਵਿੱਚ ਬਣਿਆ ਸੀ, ਉਹਦੇ ਮੁਤਾਬਕ ਉਸ ਬੰਦੇ ਨੂੰ ਬਾਹਰ ਲਿਆਂਦਾ ਗਿਆ। Section C2 Punjab detention rule 1981 ਦੇ ਮੁਤਾਬਕ, ਉਹਦੇ ਮੁਤਾਬਕ ਉਹਨੂੰ ਘਰਦਿਆਂ ਨੂੰ ਨਹੀਂ ਮਿਲਣ ਦੇਣਾ, ਈਵਨ ਆਪਣੀ ਮਾਂ-ਬਾਪ ਨੂੰ ਮਿਲ ਤੇ ਸਕਦੇ ਨੇ, ਮੈਨੂੰ ਪਤਾ ਲੱਗਾ ਸੀ, ਮਾਫੀ ਚਾਹੁੰਦਾ, ਮਿਲ ਤੇ ਸਕਦੇ ਨੇ, ਪਰ ਫੋਟੋ ਤੱਕ ਨਹੀਂ ਕਰਾ ਸਕਦੇ। ਹੋਰ ਬਹੁਤ ਸਾਰੀਆਂ ਕੰਡੀਸ਼ਨਸ ਨੇ। ਇੰਨੀਆਂ ਕੰਡੀਸ਼ਨ ਤੇ ਮੈਨੂੰ ਲੱਗਦਾ ਕਿ ਕਿਤੇ ਬਹੁਤ ਵੱਡੇ ਡਕੈਤ ਤੇ ਵੀ ਨਹੀਂ ਹੋਣੀਆਂ। ਇੱਥੇ ਬਿਸ਼ਨੋਈ ਵਰਗਿਆਂ ਦੀਆਂ ਤੁਹਾਨੂੰ ਪਤਾ ਕਿ ਹਰ ਤੀਜੇ ਕੁ ਦਿਨ ਉਹਨਾਂ ਦੀਆਂ ਇੰਟਰਵਿਊ ਹੁੰਦੀਆਂ ਨੇ ਜੇਲ੍ਹਾਂ ਦੇ ਵਿੱਚੋਂ, ਕਿੰਨੇ ਕਿੰਨੇ ਫੋਨ ਉਹਨਾਂ ਨੂੰ ਮੁਹੱਈਆ ਕੀਤੇ ਹੋਏ ਨੇ। ਭਾਈ ਅੰਮ੍ਰਿਤਪਾਲ ਸਿੰਘ, ਕੋਈ ਇਹ ਨਹੀਂ ਕਿ ਮੈਂ ਬਹੁਤ ਵੱਡਾ ਸਪੋਰਟਰ ਆ ਉਹਨਾਂ ਦਾ। ਜਦੋਂ ਪਹਿਲੋਂ ਬਾਹਰ ਹੁੰਦੇ ਸੀ, ਮੈਂ ਜਿੱਥੇ ਕੁਝ ਮੈਨੂੰ ਲੱਗਦਾ ਸੀਗਾ ਕਿ ਇਹ ਗਲਤ ਹੋ ਰਿਹਾ, ਮੈਂ ਉੱਥੇ ਉਹਨਾਂ ਨੂੰ ਕ੍ਰਿਟੀਸਾਈਜ਼ ਵੀ ਕੀਤਾ, ਤੇ ਜੇ ਕੁਝ ਚੰਗਾ ਹੋ ਰਿਹਾ ਸੀ ਉੱਥੇ ਮੈਂ ਤਾਰੀਫ ਵੀ ਕੀਤੀ ਹੈ, ਕਿਉਂਕਿ ਅਸੀਂ ਇੱਥੇ ਇੱਕੋ ਹੀ ਗੱਲ ਨਹੀਂ ਬਿਠਾ ਸਕਦੇ। ਕਈ ਵਾਰੀ ਬਹੁਤ ਮਾੜੇ ਤੋਂ ਮਾੜਾ ਬੰਦਾ ਚੰਗੀ ਗੱਲ ਕਰ ਜਾਂਦਾ ਤੇ ਕਈ ਵਾਰੀ ਬਹੁਤ ਚੰਗੇ ਤੋਂ ਚੰਗਾ ਬੰਦਾ ਵੀ ਮਾੜੀ ਗੱਲ ਕਰ ਜਾਂਦਾ। ਇਹ ਇਨਸਾਨੀਅਤ ਦਾ ਸੁਭਾਅ ਹੈ।
ਪਰ اج بھائی ਅਮ੍ਰਿਤਪਾਲ ਸਿੰਘ ਜੀ ਆਏ ਹੋਏ ਨੇ। ਮੈਨੂੰ ਚਲੋ ਚੰਗਾ ਲੱਗਾ, ਸ਼ੁਕਰ ਹੈ ਮਾਲਕ ਦਾ, ਅੱਜ ਐਟਲੀਸਟ ਕਸਮ ਤੇ ਉਹ ਖਾਣਗੇ ਨਾ ਸੰਵਿਧਾਨ ਦੀ, ਔਰ ਆਪਣੇ ਜ਼ਿੰਮੇਵਾਰੀਆਂ ਤਾਂ ਪਤਾ ਨਹੀਂ ਉਹਨੇ ਕਦੋਂ ਦੇਣਗੇ, ਕਦੋਂ ਨਹੀਂ। ਪਰ ਅੱਜ ਉਹ ਆਏ ਨੇ ਡਿਬਰੂਗੜ੍ਹ ਜੇਲ੍ਹ ਚੋਂ, ਦਿੱਲੀ ਤੱਕ ਤੇ ਪਹੁੰਚੇ ਨੇ। ਹੋ ਸਕਦਾ ਕਿ ਜਲਦੀ, ਅਸੀਂ ਦੁਆ ਕਰਦੇ ਹਾਂ ਕਿ ਉਹ ਬਾਹਰ ਪੰਜਾਬ ਦੇ ਵਿੱਚ ਆ ਕੇ ਤੇ ਪਾਰਲੀਮੈਂਟ ਵਿੱਚ ਆਪਣੀ ਆਵਾਜ਼ ਬੁਲੰਦ ਕਰਨ। ਮੈਂ ਇੱਕ ਦਿਨ ਅੱਗੇ ਵੀ ਕਿਹਾ ਸੀ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਚਾਹੁੰਦੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਬਾਹਰ ਆਵੇ ਹੀ ਨਾ, ਕਿਉਂਕਿ ਜੇ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ, ਜਿਵੇਂ ਪਹਿਲੋਂ ਸੀ ਬਾਹਰ, ਓਨੀ ਦੇਰ ਕਿਸੇ ਨੂੰ ਕੁਸਕਣ ਨਹੀਂ ਦਿੱਤਾ, ਸਾਰੇ ਬਿਠਾ ਕੇ ਰੱਖੇ ਹੋਏ ਸੀ, ਬੇਸ਼ੱਕ ਉਹ ਸਮਾਜ ਸੇਵੀ ਹੋਣ ਤੇ ਬੇਸ਼ੱਕ ਉਹ ਕੋਈ ਮਿਨਿਸਟਰ ਹੋਣ, ਕਿਸੇ ਦਾ ਕੋਈ ਨਾਂ ਹੀ ਨਹੀਂ ਲੈਂਦਾ ਸੀਗਾ। ਤੇ ਉਹ ਲੋਕ ਚਾਹੁੰਦੇ ਨੇ, ਦਿਲੋਂ ਇਹੀ ਚਾਹੁੰਦੇ ਨੇ, ਬੇਸ਼ੱਕ ਮਾਈਕ ਤੇ ਜਾਂ ਸਕਰੀਨ ਤੇ ਮੀਡੀਆ ਮੂਹਰੇ ਆ ਕੇ ਜੋ ਮਰਜ਼ੀ ਕਹਿੰਦੇ ਰਹਿਣ ਜਾਂ ਆਪਣੇ ਫੋਨ ਔਨ ਕਰਕੇ ਕਿ ਆਉਣਾ ਚਾਹੀਦਾ ਹੈ, ਧੱਕਾ ਹੋ ਰਿਹਾ, ਬਾਹਰ ਆਉਣਾ ਚਾਹੀਦਾ, ਪਰ ਅੰਦਰੋਂ ਉਹ ਸਮਾਜ ਸੇਵੀ ਲੋਕ ਇਹ ਕਹਿੰਦੇ ਨੇ ਕਿ ਉਹ ਬੰਦਾ ਕਦੇ ਵੀ ਨਾ ਆਵੇ ਬਾਹਰ, ਕਿਉਂਕਿ ਜਿੱਦਣ ਉਹ ਆ ਗਿਆ, ਇਹ ਫੇਰ ਜ਼ੀਰੋ ਨੇ। ਤੁਹਾਨੂੰ ਪਤਾ ਨਾ, ਪਹਿਲੋਂ ਜਦੋਂ ਇੱਥੇ ਸੀਗੇ ਭਾਈ ਸਾਹਿਬ, ਬਾਹਰ ਸੀਗੇ ਤੇ ਇਹ ਜ਼ੀਰੋ ਹੋਏ ਪਏ ਸੀ। ਜਦੋਂ ਭਾਈ ਸਾਹਿਬ ਨੂੰ ਜੇਲ੍ਹ ਦੇ ਵਿੱਚ ਲੈ ਗਏ, ਫੇਰ ਬਰਸਾਤੀ ਡੱਡੂਆਂ ਦੇ ਵਾਂਗ ਨਿਕਲੇ ਹੋਏ ਨੇ ਉਸ ਤੋਂ ਬਾਅਦ। ਕਿਉਂਕਿ ਇਹ ਉਹ ਲੋਕ ਨੇ ਜਿਹੜੇ ਚਾਹੁੰਦੇ ਨੇ, ਕਹਿੰਦੇ ਤੇ ਜ਼ਰੂਰ ਨੇ ਮਾਈਕ ਤੇ ਆ ਕੇ ਕਿ ਅਸੀਂ ਪੰਜਾਬ ਬਚਾਓ ਦਾ ਕੰਮ ਕਰਦੇ ਹਾਂ, ਅਸੀਂ ਬਹੁਤ ਵੱਡੇ, ਅਸੀਂ ਪੰਜਾਬ ਬਚਾਉਣ ਵਾਸਤੇ ਕੰਮ ਕਰੀ ਜਾਂਦੇ ਹਾਂ, ਪਰ ਅੰਦਰੋਂ ਇਹ ਚਾਹੁੰਦੇ ਨੇ ਕਿ ਪੰਜਾਬ ਦਾ ਕੋਈ ਹੱਲ ਹੋਵੇ ਹੀ ਨਾ, ਪੰਜਾਬ ਖੁਸ਼ਹਾਲ ਹੋਵੇ ਹੀ ਨਾ, ਪੰਜਾਬ ਦੇ ਵਿੱਚ ਸ਼ਾਂਤੀ ਹੋਵੇ ਹੀ ਨਾ। ਉਹਦਾ ਕਾਰਨ ਇਹ ਹੈ ਕਿ ਜੇ ਪੰਜਾਬ ਦੇ ਵਿੱਚ ਸਾਰਾ ਹੀ ਕੁਝ ਸੈੱਟ ਹੋ ਗਿਆ ਤੇ ਫਿਰ ਇਹਨਾਂ ਦਾ ਰੋਟੀ ਰੋਜੀ ਕਿੱਥੋਂ ਚੱਲੇਗਾ? ਇਹਨਾਂ ਨੂੰ ਆਪਣੀ ਰੋਟੀ ਰੋਜੀ ਚਲਾਉਣ ਵਾਸਤੇ ਕੁਛ ਨਾ ਕੁਛ ਸ਼ਰਾਰਤਾਂ ਕਰਨੀਆਂ ਪੈਂਦੀਆਂ ਨੇ। ਤੇ ਅਸੀਂ ਜਿਹੜੇ ਆਮ ਲੋਕੀ ਆਂ, ਉਹ ਮਗਰਿਆਂ ਦੇ ਲੱਗ ਕੇ ਬਸ ਜਿੰਦਾਬਾਦ, ਜਿੰਦਾਬਾਦ ਕਰਨ ਲੱਗ ਪਏ ਨੇ। ਇੱਕ ਨਾਅਰਾ ਬਣਿਆ ਹੋਇਆ, "ਫਲਾਨੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।" ਕਦੇ ਇਹ ਵੀ ਨਹੀਂ ਸੋਚਿਆ ਕਿ ਉਸ ਬੰਦੇ ਦੀ ਸੋਚ ਕੀ ਆ, ਉਹ ਕਰਦਾ ਕੀ ਆ। ਸੋ ਅੱਜ ਭਾਈ ਅਮ੍ਰਿਤਪਾਲ ਸਿੰਘ ਦਿੱਲੀ ਆਏ ਹੋਏ ਨੇ। ਜੇਕਰ ਉਹ 4 ਦਿਨ ਵੀ ਰਹੇ, ਜਿਵੇਂ ਕਿਹਾ ਜਾ ਰਿਹਾ ਕਿ 4 ਦਿਨ ਦੀ ਪਰੋਲ ਹੈ, ਪਰ ਸੁਣਨ 'ਚ ਇਹ ਵੀ ਹੈ ਕਿ 4 ਦਿਨ ਦੀ ਕਿਹਾ ਜਾ ਰਿਹਾ ਹੈ, ਉਹ ਇਸ ਕਰਕੇ ਕਿਉਂਕਿ ਬਹੁਤ ਸਾਰੇ ਇਹੋ ਜਿਹੀਆਂ ਚੀਜ਼ਾਂ ਨੂੰ ਦੇਖ ਕੇ ਕਿ ਸ਼ਾਇਦ ਕੋਈ ਮੌਸਮ ਦੀ ਖਰਾਬੀ ਕਾਰਨ ਜਾਂ ਕੋਈ ਜਹਾਜ਼ ਦੀ ਕੋਈ ਖਰਾਬੀ ਕਾਰਨ ਕਿਸੇ ਵੀ ਤਰ੍ਹਾਂ ਕੋਈ ਡਿਲੇ ਹੁੰਦਾ ਤੇ 4 ਦਿਨ ਹਨ, ਅੱਜ ਨਹੀਂ ਗਏ ਤੇ ਕੱਲ੍ਹ ਜਾ ਸਕਦੇ, ਇਹੋ ਜਿਹਾ ਸੋਚ ਕੇ ਉਹਨਾਂ 4 ਦਿਨ ਰੱਖੇ ਨੇ। ਪਰ ਸੁਣਨ ਵਿੱਚ ਇਹ ਹੈ ਕਿ ਜਦੋਂ ਉਹ ਰਸਮ, ਕਸਮ ਖਾਣ ਦੀ, ਸਹੁੰ ਚੁੱਕਣ ਦੀ ਰਸਮ ਜਦੋਂ ਪੂਰੀ ਹੋ ਗਈ, ਇਹਨਾਂ ਨੂੰ ਵਾਪਸ ਲੈ ਜਾਣਗੇ। ਸੋ ਇਸ ਕਰਕੇ ਮੈਂ ਦੁਆ ਇੱਕ ਹੋਰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਭਾਈ ਜੇਕਰ 4 ਦਿਨ ਵੀ ਦਿੱਲੀ ਰਹਿੰਦੇ ਨੇ ਤੇ 4 ਦਿਨ ਤੁਸੀਂ ਇਹ ਜ਼ਰੂਰ ਆਪਣੇ ਆਪ ਨੂੰ ਕੰਟਰੋਲ ਵਿੱਚ ਰੱਖਿਓ, ਕਿਤੇ ਇਹ ਨਾ ਹੋਵੇ ਤੁਸੀਂ ਉੱਥੇ ਧਰਨੇ ਦੇਣ ਚੱਲ ਜਾਓ, ਤੁਸੀਂ ਉੱਥੇ ਜਾ ਕੇ ਨਾਅਰੇਬਾਜ਼ੀ ਕਰਨ ਲੱਗ ਜਾਓ ਦਿੱਲੀ, ਜਾਂ ਤੁਸੀਂ ਕਹੋ ਕਿ ਅਸੀਂ ਬਾਰਡਰ ਤੋੜ ਕੇ ਉੱਥੇ ਪਹੁੰਚ ਜਾਵਾਂਗੇ। ਰੱਬ ਦਾ ਵਾਸਤਾ, ਇਹੋ ਜਿਹਾ ਕੰਮ ਨਾ ਕਰਿਓ। ਕਿਤੇ ਇਹ ਨਾ ਹੋਵੇ ਕਿ ਸਰਕਾਰਾਂ ਨੂੰ ਬਹਾਨਾ ਮਿਲ ਜਾਵੇ ਤੇ ਫੇਰ ਸਜ਼ਾ ਬਿਨਾਂ ਉਹ ਕਹਿਣ ਹੁਣ ਤਾਂ ਅਸੀਂ ਜਿੰਨੀ ਚਾਹਵੇ ਪਤਾ ਨਹੀਂ ਕਿੰਨੀ ਕੁ ਸਜ਼ਾ ਵਧਾ ਦੇਣਾ। ਤੁਸੀਂ ਪੰਜਾਬ ਦੇ ਵਿੱਚ ਰਹੋ, ਦੁਆ ਕਰੋ ਕਿ ਕਾਨੂੰਨ ਦੇ ਹਿਸਾਬ ਦੇ ਨਾਲ ਉਹ ਵਾਪਸ ਆ ਜਾਣ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਇਸ ਗੱਲ ਨੂੰ ਮੰਨੋਗੇ, ਸਵੀਕਾਰੋਗੇ ਔਰ ਮਾਲਕ ਬਸ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਆਵੇ ਬੜੀ ਜਲਦੀ ਤੇ ਆ ਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।